ਅੱਗ ਕਹਿਣ ਦੇ ਨਾਲ ਸ਼ਕਤੀ ਭਾਸਦੀ ਨਹੀਂ, ਪ੍ਰਤੀਤੀ ਨਹੀਂ ਹੁੰਦੀ, ਪਰੰਤੂ ਜਦੋਂ ਅੱਗ ਦੇ ਲਾਗੇ ਹੱਥ ਕਰੋ ਤਾਂ ਉਹਦੀ ਸ਼ਕਤੀ ਦਾ, ਦਹਨ ਸ਼ਕਤੀ ਦਾ ਜਿਹੜਾ ਨਾ ਉਹ ਪਤਾ ਲੱਗਦਾ ਹੈ। ਹੈ ਹਿੱਤਾ ਜੋ ਦਾਹ, ਜਿਹੜੀ ਅਗਨੀ ਹੈ ਉਹ ਦਾਹ ਦੀ ਸ਼ਕਤੀ ਰੱਖਦੀ ਹੈ, ਸਾੜਨ ਦੀ ਸ਼ਕਤੀ ਰੱਖਦੀ ਹੈ, ਪਰੰਤੂ ਅਗਨੀ ਪ੍ਰਜਵਲਿਤ ਹੋਵੇ ਤਾਂ ਦਾਹ ਦੀ ਸ਼ਕਤੀ ਹੋਏਗੀ। ਲੱਕੜ ਵਿੱਚ, ਕਾਸ਼ਟ ਵਿੱਚ ਅਗਨੀ ਹੈਗੀ ਹੈ, ਪਰ ਉਹ ਸਾੜਦੀ ਨਹੀਂ। ਜਦੋਂ ਉਹ ਅਗਨੀ ਪ੍ਰਚੰਡ ਹੋ ਕੇ ਲੱਕੜਾਂ ਦੇ ਬਾਹਰ ਆਉਂਦੀ ਹੈ ਤਾਂ ਫਿਰ ਸਾੜਦੀ ਹੈ, ਦਾਹ ਸ਼ਕਤੀ ਪੈਦਾ ਹੁੰਦੀ ਹੈ। ਉਹ ਵਹਿਨ ਵਿੱਚ ਯਾਨੀ ਰਹਿੰਦੀ ਤਾਂ ਉਹ ਲੱਕੜ ਵਿੱਚ ਅਗਨੀ ਹੈਗੀ ਹੈ, ਪਰ ਸਾੜਨ ਦੀ ਸ਼ਕਤੀ, ਜਿਹੜੀ ਜਾਲਣ ਦੀ ਸ਼ਕਤੀ ਹੈ, ਉਹ ਉਹਦੇ ਵਿੱਚ ਨਹੀਂ, ਲੱਕੜ ਵਾਲੀ ਅਗਨੀ 'ਚ ਨਹੀਂ। ਪਰੰਤੂ ਲੱਕੜ ਵਾਲੀ ਅਗਨੀ ਜਦੋਂ ਬਾਹਰ ਆਉਂਦੀ ਹੈ ਤਾਂ ਫਿਰ ਉਹ 'ਚ ਸਾੜਨ ਦੀ ਸ਼ਕਤੀ ਪੈਦਾ ਹੁੰਦੀ ਹੈ। ਇਵੇਂ ਪਦ ਨੌ ਮੈਂ ਵਰਣ ਬਿਨ ਕਛੁ ਸ਼ਕਤੀ ਭਾਸਤ ਨਾਹੀ। ਇਸ ਤਰ੍ਹਾਂ ਵਰਣ ਸ਼ਬਦ ਕਹਿਣ ਦੇ ਨਾਲ ਵੀ ਇਸ ਪਦ ਦੇ ਵਿੱਚ ਕੋਈ ਸ਼ਕਤੀ ਪ੍ਰਤੀਤ ਨਹੀਂ ਹੁੰਦੀ, ਪਰੰਤੂ ਯਾ ਹੇਤੁਤਾ ਜੋ ਇਸ ਇੱਛਾ ਸ਼ਕਤੀ ਸੋ ਮਤ ਮਾਹੀ। ਜਿਹੜੀ ਵਰਣ ਸਮੁਦਾਇ ਜੋ ਜਿਹੜਾ ਪਦਾਂ ਦਾ ਸਰੂਪ ਹੈ, ਉਹਦੇ ਵਿੱਚ ਜਿਹਦੀ ਸ਼ਕਤੀ ਨਹੀਂ ਪ੍ਰਤੀਤ, ਪਰੰਤੂ ਜਿਹੜਾ ਉਹਦਾ ਪ੍ਰਯੋਜਨ ਵੀ ਪਤਾ ਨਹੀਂ ਲੱਗਦਾ, ਫਿਰ ਵੀ ਇਹ ਜਿਹੜੀ ਈਸ਼ਵਰ ਦੀ ਇੱਛਾ ਰੂਪ ਜੋ ਨਿਆਂ ਦੀ ਰੀਤੀ ਨਾਲ ਸ਼ਕਤੀ ਹੈ ਨਾ, ਉਹੀ ਮੇਰੀ ਮਤ ਬੁੱਧੀ ਵਿੱਚ ਪ੍ਰਤੀਤੀ ਹੁੰਦੀ ਹੈ। ਇਹ ਕੀ ਕਹਿੰਦਾ? ਠੀਕ ਆ। ਨਨੂ ਸ਼ਬਦ ਸੰਦੇਹ ਕਾ ਵਾਚਕ ਹੈ, ਹੋ ਸਕਦਾ ਹੈ ਕਿ ਨਹੀਂ ਹੋ ਸਕਦਾ। ਨਨੂ ਜਿਹੜਾ ਸ਼ਬਦ ਹੈ ਨਾ, ਸੰਦੇਹ ਦਾ ਵਾਚਕ ਹੈ, ਇਹ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ। ਬਨਹਿ ਮੈਂ ਤਾਕੇ ਸਰੂਪ ਰਜੂ ਦੀ ਸ਼ਕਤੀ ਭਾਸਤੀ। ਹਾਂ, ਕਰੋ ਕਰ।
ਅੰਦਰ ਨਮਸਕਾਰ ਕਰੇ ਜਾਵੇ।
ਕਰਿਆ ਪ੍ਰਤੀਤ ਹੋਵੇ ਨਹੀਂ। और पूर्व के दाह का हेतु जो वहन में ਸਮਰੱਥ ਹੈ, ਸੋਈ ਦਹਨ में ਸ਼ਕਤੀ ਹੈ। ਲੱਕੜੀ ਦੇ ਵਿੱਚ ਸਾੜਨ ਦੀ ਸ਼ਕਤੀ ਨਹੀਂ ਹੈ, ਲੱਕੜੀ 'ਚ ਅਗਨੀ ਹੈਗੀ ਹੈ, ਪਰੰਤੂ ਜਦੋਂ ਅਗਨੀ ਪ੍ਰਚੰਡ ਹੋਏਗੀ ਫਿਰ ਸਾੜਨ ਦੀ ਸ਼ਕਤੀ ਹੋਏਗੀ। दाह की हेतुता कहिए जनकता कारणपना केवल वहन में ही है। अप्रसिद्ध समर्थ्य वहन में मान के ताके विषय हेतुता मानने का और प्रसिद्ध वहन में हेतुता त्यागने का कुछ प्रयोजन नहीं।
जैसे दृष्टांत में शक्ति नहीं संभव है। ਇਮ ਕਹੀਐ, ਇਸ ਤਰ੍ਹਾਂ ਕਹਿਣ ਨਾਲ, इस रीति से पदन के विषय भी वर्ण का समुदाय जो पदन का स्वरूप है। ਹਾਂਜੀ, ਵਰਨ ਸ਼ਬਦ ਕਹਿਣ ਦੇ ਨਾਲ, ਅੱਖਰ ਸ਼ਬਦ ਕਹਿਣ ਦੇ ਨਾਲ, ਜਾਂ ਖੱਤਰੀ ਬ੍ਰਾਹਮਣ ਸ਼ੂਦਰ ਵੈਸ ਵਰਨ ਕਹਿਣ ਦੇ ਨਾਲ ਉਹਦੇ 'ਚ ਜਿਹੜੀ ਉਹਦੀ ਸ਼ਕਤੀ ਹੈ, ਉਹ ਕੈਸੀ ਹੈ? ਤਾਕਾ ਪ੍ਰਯੋਜਨ ਵੀ ਕੁਛ ਨਹੀਂ ਹੈ। ਜਾਂ ਤੇ ਹੇਤੂ ਤੈ ਈਸ਼ਵਰ ਕੀ ਇੱਛਾ ਰੂਪ जो न्याय की रीति से शक्ति सोई मेरी मत माहे भासै, ਉਹੀ ਸ਼ਕਤੀ ਪ੍ਰਤੀਤ ਹੁੰਦੀ ਹੈ, ਭਾਸਦੀ ਹੈ। तत्प्रकार सिद्धांत रीति से अग्नि आदि से दाह आदिकं कार्य की समर्थ रूप शक्ति का प्रतिपादन वो कैसे करेगा?
ਗੁਰੂ ਵਾਚ ਸ਼ੰਕਰ ਛੰਦ। ਪ੍ਰਤੀਬੰਧ ਹੋਤੇ
ਬਹਿਨ ਤੇ ਦਾਹ
ਵਹਿਨ ਤੈ ਨਹਿ ਦਾਹ ਉਪਜੈ ਅੰਗ।
ਉਤੇਜਕ ਰੂਪ ਧਰੈ ਤਬ ਫਿਰ ਦਹ ਬਹਿਨ।
ਹੈ।
ਲੱਕੜੀ ਜਿਹੜੀ ਹੈ ਉਹਦੇ ਵਿੱਚ ਅਗਨੀ ਹੈਗੀ ਹੈ, ਪਰੰਤੂ ਪ੍ਰਤੀਬੰਧਕ ਹੈ ਵਿੱਚ, ਲੱਕੜੀ ਦੇ ਵਿੱਚ ਹੈ।
ਜੀ।
ਜਦੋਂ ਦਾਹ ਉਪਜੈ ਅੰਗ, ਜਦੋਂ ਜੋ ਅਗਨੀ ਪੈਦਾ ਹੋਏਗੀ, ਫਿਰ ਉਹ ਲੱਕੜੀ ਸੜੇਗੀ। ਤੋ ਕਹਿੰਦਾ ਉਤੇਜਕ ਰੂਪ ਜਬ ਧਰੈ ਤਬ, ਜਦੋਂ ਉਹ ਉਹਦੇ ਚ ਲੱਕੜੀ ਤੋਂ ਪੈਦਾ ਹੁੰਦੀ ਹੈ, ਜਦੋਂ ਉਹ ਤੇਜਕ ਰੂਪ ਧਾਰਨ ਕਰਦੀ ਹੈ, ਦਾਹ ਉਪਜੈ ਅੰਗ, ਉਹਦੇ ਨਾਲ ਦਾਹ ਸ਼ਕਤੀ ਨਾਲ ਹੀ ਪੈਦਾ ਹੋ ਜਾਂਦੀ ਹੈ।
ਹੈ ਵਹਿਨ ਮੈਂ ਜੋ
ਫਿਰ ਦਹੈ ਵਹਿਨ ਸੋ ਸੰਗ, ਉਹ ਲੱਕੜੀ ਫਿਰ ਉਸ ਦਹਨ ਸ਼ਕਤੀ ਵਿੱਚ ਆਪਣੇ ਆਪ ਨੂੰ ਵੀ ਵਿੱਚ ਸਾੜ ਦਿੰਦੀ ਹੈ, ਖਤਮ ਕਰ ਦਿੰਦੀ ਹੈ। ਹਾਂ, ਫਿਰ ਕਹਿੰਦਾ ਹੋਇ ਬਹਿਨ ਮੈਂ ਜੋ ਹੇਤੁਤਾ, ਉਹਦੇ ਵਿੱਚ ਜਿਹੜੀ ਹੇਤੁਤਾ ਹੈਗੀ ਹੈ, ਉਹ ਕਹਿੰਦੇ ਤੋ ਦਾਹ ਹੋਇ ਸਭ ਕਾਲ। ਉਹ ਅਗਨੀ ਤਾਂ ਹਮੇਸ਼ਾ ਹੈਗੀ ਹੈ, ਪਰ ਤੂੰ ਜਦ ਤੱਕ ਪ੍ਰਗਟ ਨਹੀਂ ਹੁੰਦੀ, ਫਿਰ ਓਨੇ ਚਿਰ ਉਹ ਸਾੜਦੀ ਨਹੀਂ, ਉਹ 'ਚ ਸਾੜਨ ਦੀ ਸ਼ਕਤੀ, ਦਾਹ ਕਰਨ ਦੀ ਸ਼ਕਤੀ ਨਹੀਂ ਹੈ। ਜਿਸ ਤਰ੍ਹਾਂ ਜਦੋਂ ਦਾਹ ਦੀ ਸ਼ਕਤੀ ਪੈਦਾ ਹੁੰਦੀ ਹੈ, ਫਿਰ ਉਹ ਜਿਸ ਲੱਕੜੀ ਚੋਂ ਦਾਹ ਅਗਨੀ ਪੈਦਾ ਹੁੰਦੀ ਹੈ, ਉਹਨੂੰ ਨਾਲ ਹੀ ਆਪਣੇ ਆਪ ਦੇ ਆਪ ਸਾੜ ਦਿੰਦੀ ਹੈ। ਸਭ ਕਾਲ ਜੋ ਨਸੈ ਉਪਜੈ ਬਹਿਨ ਹੋਤੇ ਹੇਤੂ ਸ਼ਕਤੀ ਸੁਭਾਲ। ਜਿਹੜੀ ਨਸੈ ਉਪਜੈ, ਅਗਨੀ ਪੈਦਾ ਵੀ ਹੁੰਦੀ ਹੈ, ਮਿਟ ਵੀ ਜਾਂਦੀ ਹੈ, ਸੋ ਸੰਪੂਰਨ ਕਾਲਾਂ ਵਿੱਚ ਉਹਨੂੰ ਬਹਿਨ ਹੋਤੇ ਹੇਤੂ ਸ਼ਕਤੀ ਸੁਭਾਲ। ਕਹਿੰਦੇ ਹੇਤੂ ਇਹ ਸ਼ਕਤੀ ਜਿਹੜੀ ਆ ਅਗਨੀ ਦੀ, ਉਹਦੇ ਸਹਿਤ ਹੈ, ਸੁਭਾਲ ਮਨਾ ਸਹਿਤ। ਹਾਂਜੀ, ਠੀਕ ਆ।
ਹੇ ਅੰਗ ਪ੍ਰਿਯ, ਪ੍ਰਤੀਬੰਧ ਕੇ ਹੋਤੇ ਅਗਨੀ ਸੈ ਦਾਹ ਹੋਵੈ ਨਹੀਂ, ਔ ਉਤੇਜਕ ਸਮੀਪ ਧਰੈ।
ਉਹ ਕਹਿੰਦਾ ਹੈ ਭਾਵੇਂ ਉਹਦੀ ਲੱਕੜੀ ਵਿੱਚ ਅੱਗ ਹੈਗੀ ਹੈ, ਪਰ ਜਦ ਤੱਕ ਉਹਨੂੰ ਦੂਸਰੀ ਅਗਨੀ ਬਲਦੀ ਅਗਨੀ ਦੇ ਲਾਗੇ ਉਸ ਲੱਕੜੀ ਨੂੰ ਨਹੀਂ ਕਰਦੇ, ਓਨਾ ਚਿਰ ਉਤੇਜਕ ਜਿਹੜੀ ਉੱਠੀ ਹੋਈ ਹੈ ਉਹਦੇ ਤੇ ਸਮੀਪ ਧਰੈ, ਜਦੋਂ ਉਹਦੇ ਲਾਗੇ ਧਰਦੇ ਆ, ਤਬ ਸਵੈ ਸੰਗ ਕਹੀਐ ਅਗਨੀ ਸੇ ਮਿਲਿਆ ਜੋ ਪਦਾਰਥ, ਤਾਂ ਕਾ ਦਾਹ ਪ੍ਰਤੀਬੰਧ ਵੀ ਹੋਵੈ ਹੈ। ਜਿਹੜਾ ਦਾਹ ਲੱਕੜੀ ਪ੍ਰਗਟ ਨਹੀਂ ਹੋਈ ਹੈ, ਲੱਕੜੀ ਚੋਂ ਅਗਨੀ, ਫਿਰ ਜਦੋਂ ਉਹ ਅਗਨੀ ਦੇ ਲਾਗੇ ਨੂੰ ਕਰਦੇ ਉਹ ਲੱਕੜੀ ਆਪਣੇ ਆਪ ਨੂੰ, ਸਰੂਪ ਨੂੰ ਸਾੜਦੀ ਹੈ, ਫਿਰ ਉਹਦੇ ਤੋਂ ਜਿਹੜੀ ਅੰਦਰਲੀ ਅਗਨੀ ਉਹ ਵੀ ਪੈਦਾ ਹੋ ਜਾਂਦੀ ਹੈ।
जो शक्ति से बिना केवल अग्नि को दाह की हेतुता होवै तो सर्वकाल कहिए उत्तेजक सहित प्रतिबंध काल और प्रतिबंध रहित काल की न्यायी उत्तेजक रहित प्रतिबंध काल में भी दाह हुआ चाहिए।
ਹਾਂ, ਜਦੋਂ ਜਿਸ ਵੇਲੇ ਅੱਗ ਨਹੀਂ ਬਾਲੀ ਲੱਕੜੀ ਦਾ, ਉਹਦੇ ਲੱਕੜੀ 'ਚ ਅੱਗ ਤਾਂ ਹੈ ਸੀ ਸਰੀਰ ਦਾ, ਪਰੰਤੂ ਉਹ ਉਤੇਜਕ ਜਦ ਤੱਕ ਪ੍ਰਗਟ ਨਹੀਂ ਹੋਈ, ਉਹ ਸੜਦੀ ਨਹੀਂ।
काहे ते दाह का हेतु केवल अग्नि ताका काल तत्काल में भी है और
ਤਤਕਾਲ में। स्वयमत में तो
स्वयमत में तो यह दोष नहीं। काहे ते स्वयमत में अग्नि की शक्ति अथवा शक्ति सहित अग्नि दाह का हेतु है, केवल अग्नि नहीं। जहाँ प्रतिबंध है।
ਅਗਨੀ ਦੀ ਸ਼ਕਤੀ ਹੈ, ਦਾਹ ਸ਼ਕਤੀ।
जहाँ प्रतिबंध है तहाँ यद्यपि प्रतिबंध से अग्नि का तो नाश व तिरोधान नहीं भी होता, तथापि अग्नि की शक्ति का नाश व तिरोधान होवै है।
ਪੈਦਾ ਨਹੀਂ ਹੁੰਦਾ,
याते दाह का हेतु शक्ति अथवा शक्ति सहित अग्नि का अभाव होने ते दाह होवै नहीं। और जा स्थान में प्रतिबंध के समीप उत्तेजक आया है, तहाँ प्रतिबंध ने तो अग्नि की शक्ति का नाश व तिरोधान कर दिया, परंतु
ਉਤੇਜਕ ਨੇ ਫਿਰ
उत्तेजक ने फिर शक्ति की उत्पत्ति व प्रादुर्भाव किया है।
ਪ੍ਰਾਦੁਰਭਾਵ ਕੀਤਾ, ਨੂੰ ਪੈਦਾ ਕੀਤਾ, ਪ੍ਰਗਟ ਕੀਤਾ।
याते प्रतिबंध के होते भी उत्तेजक के महात्म्य तै दाह का हेतु शक्ति व शक्ति सहित अग्नि के होने तै दाह होवै है।
ਭਾਵੇਂ ਲੱਕੜੀ ਵਿੱਚ ਅਗਨੀ ਹੈਗੀ ਹੈ, ਪਰੰਤੂ ਜਦ ਤੱਕ ਉਹਨੂੰ ਉਤੇਜਕ, ਉਹਨੂੰ ਜਲਾਉਣ ਵਾਲੀ ਅਗਨੀ ਪ੍ਰਗਟ ਜਿਹੜੀ ਨਹੀਂ ਮਿਲਦੀ, ਓਨਾ ਚਿਰ ਤੱਕ ਉਹ ਉਹਦੀ ਨਹੀਂ ਹੁੰਦੀ, ਉਹ ਪ੍ਰਗਟ ਨਹੀਂ ਹੁੰਦੀ।
ਚਤੁਰਥਾ
ਉਹਦੇ 'ਚ ਅਗਨੀ ਤਾਂ ਹੈਗੀ ਹੈ, ਪਰ ਉਹਦੇ ਪ੍ਰਤੀਬੰਧਕ ਇਹ ਹੈ ਕਿ ਅਗਨੀ ਉਹਦੇ 'ਚ ਲੱਕੜ ਵਿੱਚ, ਜਿਸ ਲੱਕੜ ਵਿੱਚ ਅਗਨੀ ਨਹੀਂ ਹੈ, ਉਹ ਜਲਦੀ ਨਹੀਂ, ਕੇਲੇ ਦਾ ਜਿਹੜਾ ਥੰਮ ਨਹੀਂ ਸੜਦਾ, ਸੁਹਾਂਜਣੇ ਦਾ ਦਰਖਤ ਪਾਣੀ ਨਾਲ ਨਹੀਂ ਸੜਦਾ।
चतुर्पाद का
अक्षार्थ
अक्षार्थ ये है। हे बाल, अज्ञात तत्व जो ਨਸੈ ਕਹੀਏ ਨਾਸ਼ ਕੂੰ ਪਰਯਾਪਤ ਹੋਵੈ, ਪ੍ਰਤੀਬੰਧ ਤੈਂ ਔ ਉਪਜੈ ਉਤੇਜਕ ਤੈਂ ਸੋ ਕਹੀਏ ਸੋ ਸ਼ਕਤੀ ਦਾਹ ਕਾ ਹੇਤੂ ਹੈ।
ਜੋ ਨਸੇ ਕਹੀਏ ਤੇਜ ਹੈ ਹੇਤੂ ਹੈ,
कारज का जो विरोधी सो प्रतिबंध कहिए हैं और प्रतिबंध के हेतु कारज का साधक उत्तेजक कहिए हैं।
ਉਹ ਪ੍ਰਤੀਬੰਧਕ ਹੀ ਹੈ। ਉਤੇਜਕ ਹੀ ਹੈ।
अग्नि के स्थान प्रतिबंध और उत्तेजक मणि मंत्र औषधि हैं।
ਮਣੀ ਮੰਤਰ ਔਸ਼ਧੀ ਹੈ, ਔਸ਼ਧੀ
जा मणि व मंत्र व औषधि के सन्निधान सै दाह होवै नहीं सो प्रतिपादक प्रतिबंधक है।
ਸਨੰਧਾਨ ਮੈਂ ਪ੍ਰਤੀਬੰਧਕ ਹੈ।
औ जा मणि मंत्र औषधि के
ਸੰਨਿਧਾਨ ਮੈਂ
सन्निधान सै प्रतिबंधक होते भी दाह होवै सो उत्तेजक है।
ਉਹ ਤੇਜਕ ਪ੍ਰਤੀਬੰਧਕ ਭਾਵੇਂ ਉਸ ਲੱਕੜੀ ਚੋਂ ਅੱਗ ਪੈਦਾ ਨਹੀਂ ਹੋਈ, ਪਰੰਤੂ ਜਦੋਂ ਉਤੇਜਕ ਅੱਗ ਦੇ ਲਾਗੇ, ਬਲਦੀ ਅੱਗ ਦੇ ਲਾਗੇ ਰੱਖਾਂਗੇ ਤਾਂ ਉਹਦਾ ਹੋ ਸਭ।
ਗੁਰੂਵਾਚ ਅਧਰਸ਼ਕ ਸ਼ਕਰ ਛੰਦ। ਸ਼ਿਸ਼ ਰੀਤੀਏ ਸਭ ਵਸਤੂ ਮੈਂ ਤੂੰ ਸ਼ਕਤੀ ਲੇਹੂ ਪਿਛਾਨ।
ਗੁਰੂ ਜੀ ਕਹਿੰਦੇ ਨੇ, ਹੇ ਸ਼ਿਸ਼, ਇਸ ਤਰੀਕੇ ਨਾਲ ਇਹ ਸਾਰੀਆਂ ਵਸਤੂਆਂ ਵਿੱਚ ਤੂੰ ਸ਼ਕਤੀ ਦੀ ਪਛਾਣ ਕਰ।
ਜੀ।
ਜੇ ਇਹਨਾਂ ਜੜ ਵਸਤੂਆਂ ਵਿੱਚ ਸ਼ਕਤੀ ਹੈ ਤਾਂ ਜਿਹੜੀ ਸਾਡੀ ਆਤਮਾ ਚੇਤਨ ਸੱਤਾ ਰਹੀ ਹੈ ਉਹਦੇ ਵਿੱਚ ਵੀ ਸ਼ਕਤੀ ਹੈ। ਬਿਨ ਸ਼ਕਤੀ ਨੇ ਕਛੂ ਕਾਜ ਹੋਵੇ, ਸ਼ਕਤੀ ਤੋਂ ਬਿਨਾਂ ਕੋਈ ਕਾਜ ਨਹੀਂ, ਕੰਮ ਨਹੀਂ ਹੁੰਦਾ।
ਯਹ ਨਿਸ਼ਚੈ
ਇਹ ਨਿਸ਼ਚੈ ਕਰ, ਇਹਨੂੰ ਆਪਣੇ ਸਤ ਸਰੂਪ ਕਰਕੇ, ਨਿਸ਼ਚੈ ਕਰਕੇ ਤੂੰ ਮੰਨ ਲੈ। ਹੇ ਸ਼ਿਸ਼, ਬਹਿਨ ਕੀ ਨਿਆਈ ਜਲ ਆਦਿਕ ਸਰਬ ਪਦਾਰਥੋਂ ਵਿਚੇ ਤੂੰ ਸ਼ਕਤੀ ਪਛਾਣ। ਆਕਾਸ਼ ਵਿੱਚ ਵੀ ਹੈਗੀ ਹੈ, ਧਰਤੀ 'ਚ ਵੀ ਹੈਗੀ ਹੈ, ਅਗਨੀ ਪਾਣੀ 'ਚ ਆਪਣੀ ਸ਼ਕਤੀ ਹੈਗੀ। ਇਹਨਾਂ ਸਾਰਿਆਂ ਸ਼ਕਤੀ ਬਿਨਾਂ ਕਿਸੇ हेतु से ਕੋਈ ਕਾਰਜ ਹੋਣਾ ਨਹੀਂ। तो शारद शंकर छंद में शक्ति का प्रयोग क्या है। गुरु जो शिष्य ने प्रश्न किया था, शक्ति बहन से भिन्न प्रतीत होगा। ਹੁਣ ਲੱਕੜੀ ਵਿੱਚ ਅਗਨੀ ਹੈ ਪਰ ਭਿੰਨ ਵੱਖਰੀ ਪ੍ਰਤੀਤ ਨਹੀਂ ਹੁੰਦੀ। ਦੁੱਧ ਦੇ ਵਿੱਚ ਮੱਖਣ ਹੈ ਪਰ ਭਿੰਨ ਪ੍ਰਤੀਤ ਨਹੀਂ ਹੁੰਦਾ। ਪਰ ਜਦੋਂ ਅਸੀਂ ਕਾਰਜ ਸ਼ਕਤੀ ਨੂੰ ਉਤੇਜਕ ਦੂਸਰੀ ਚੀਜ਼ ਮਿਲਦੀ ਹੈ ਤਾਂ ਉਹੀ ਪਦਾਰਥ ਤੋਂ ਪੈਦਾ ਹੁੰਦਾ। शक्ति बहन में भिन्न प्रतीत हो रही है, ताका समाधान कहने को अर्ध शंकर में शक्ति का अनुभव होता है। अब शक्ति जहां में है नहीं, वह जय शक्ति उसकी और शक्ति को प्रसिद्ध अनुभव लोक है।
ਲੋ ਪਿਹੈ ਕਿਸ ਠੌਰ।
ਕਹਿੰਦੀ ਜਿਹੜੀ ਸ਼ਕਤੀ ਆਪ ਇਸ ਉੱਪਰ ਕੇ ਅਰਧ ਸ਼ੰਕਰ ਦਾ ਜਿਹੜਾ ਅਰਥ ਹੈ ਨਾ, वो आप कहिए प्रतिबंध के सद्भाव का काल में शक्ति कहिए दाह करने का सामर्थ्य जामें कहिए प्रज्वलित अग्नि में नहीं है, और फिर उत्तेजक के सदाव काल में, सदैव काल में वह और शक्ति उगती है। वह शक्ति का प्रसिद्ध अनुभव ठीकरनाथ आदिकन के कौतुक के देखने बारे सर्व लोकन को है। तिस लोकन के अनुभव को ही शिष्य को किस ठिकाने लावेगा? ਇਹਦਾ ਕਹਿਣ ਦਾ ਭਾਵ ਹੈ, अब शक्ति जामें है नहीं, वह यह शक्ति और ਅਗਨੀ ਕਹਿਣ ਨਾਲ ਅਗਨੀ ਦੀ ਦਾਹ ਸ਼ਕਤੀ ਦਾ ਨਹੀਂ ਪਤਾ ਲੱਗਦਾ। ਪਾਣੀ ਕਹਿਣ ਨਾਲ ਪਾਣੀ ਦੀ ਠੰਡਕ ਸ਼ਕਤੀ ਦਾ ਨਹੀਂ ਪਤਾ ਲੱਗਦਾ। ਪਰੰਤੂ ਜਦੋਂ ਅਸੀਂ ਉਸ ਨੂੰ ਗਲਾਸ 'ਚ ਪਾ ਕੇ ਸੇਵਨ ਕਰਾਂਗੇ, ਸਪਰਸ਼ ਕਰਾਂਗੇ, ਫਿਰ ਪਾਣੀ ਦੇ ਠੰਡੇ ਤੱਤੇ ਦਾ ਗਿਆਨ ਹੋਵੇਗਾ। ਇਸੇ ਤਰ੍ਹਾਂ ਅਗਨੀ ਦਾ ਵੀ ਜਿਹੜਾ ਆ, ਉਹ ਸਪਰਸ਼ ਕਰਨੇ ਨਾਲ ਵੀ ਦਾਹ ਸ਼ਕਤੀ ਦਾ ਜਿਹੜਾ ਅਨੁਭਵ ਹੋਏਗਾ। तो सिद्धांत की रीति से शक्ति का स्वरूप और शक्ति के प्रमाण निरूपण किया। अन्य मत की शक्ति का खंडन। ਜਿਹੜੇ ਅਨਯ ਮਤ, ਦੂਸਰੇ ਮਤ ਹੈ, ਉਹਨਾਂ ਦੀ ਸ਼ਕਤੀ ਦਾ ਖੰਡਨ ਕਰਦੇ। ਸੋ ਸ਼ਕਤੀ ਇੱਛਾ ਈਸ ਕੀ, ਸੋ ਪਦਨ ਕੇ ਨਜ਼ਦੀਕ। ਕਹਿੰਦੇ ਜਿਹੜੀ ਈਸ਼ਵਰ ਦੀ ਇੱਛਾ ਰੂਪੀ ਸ਼ਕਤੀ ਹੈ, ਪੈਦਾ ਹੁੰਦੀ ਹੈ, ਉਹ ਇਸ ਦੇ ਨਜ਼ਦੀਕ ਨਹੀਂ ਹੈ। ਮਤ ਨਿਆਇ ਕੋ ਨਿਆਇ ਜਾ ਬਿਧ ਸ਼ਕਤੀ ਜਾਣ ਅਲੀਕ। ਨਿਆਇ ਮਤ ਵਿੱਚ ਇਹ ਗੱਲ ਉਹਨਾਂ ਨੇ ਮੰਨੀ ਹੈ। ਔਰ ਕਹਿੰਦੇ ਸ਼ਕਤੀ ਜਾਣ ਅਲੀਕ, ਅਲੀਕ ਦਾ ਅਰਥ ਹੈ ਇਹਨੂੰ, ਜਾ ਬਿਧ ਸ਼ਕਤੀ ਜਾਣ ਅਲੀਕ, ਅਲੀਕ ਦਾ ਅਲੌਕਿਕ, ਵੱਖਰਾ, ਭਿੰਨ। जो ईश्वर की इच्छा रूप पद शक्ति कही सो बने नहीं, क्योंकि ईश्वर की इच्छा ईश्वर का धर्म है, जाते ईश्वर में रहे। जो इच्छा सो पद की शक्ति है, ये कहना बने नहीं। जो पद का धर्म शक्ति होवे तो पद की शक्ति है, ये कहना बने। जाते पद की समर्थ रूपी पद की शक्ति है, इसकी इच्छा पद के नज़दीक भी नहीं, तो पद की शक्ति है, वह कहना बने नहीं। ਅਲੀਕ ਨਾਮ ਝੂਠ ਹੈ, ਕਹਿੰਦਾ ਫਿਰ ਸੁਣਾ ਕਹਿੰਦੇ ਇਹਨੂੰ ਅਲੀਕ ਜਾਣੋ, ਯਾਨੀ ਅਲੀਕ ਮਾਨਾ ਝੂਠ। ਹੁਣ ਵਿਆਕਰਣ ਰੀਤੀ ਸ਼ਕਤੀ ਦੱਸੋ, ਵਿਆਕਰਣ ਵਾਲੇ ਕੀ ਕਹਿੰਦੇ? ਅੱਗੇ ਜਿਹੜਾ ਸੀ ਨਾ ਨਿਆਇ ਸ਼ਾਸਤਰ ਵਾਲੇ ਨੇ ਕਹੀ ਸੀ, ਹੁਣ ਵਿਆਕਰਣ ਵਾਲਾ ਕਹਿੰਦਾ। पद में अर्थ की योग्यता, योग्यता जो अर्थ की पद माहे शक्ति सो देख।
ਜੂ ਕਹਿਤ ਵਿਆਕਰਨ ਭੂਪਨ ਕਾਰਕਾ ਹਰ ਲੋਕ। ਜਿਹੜੇ ਵਿਆਕਰਨ ਦੇ ਭੂਪਾਨ, ਮਾਨਾ ਵੱਡੇ ਤੋਂ ਵੱਡੇ ਵਿਆਕਰਨ ਕਰਤਾ ਹਨ, ਲੇਖਕ ਹਨ, ਉਹ ਜਿਹੜਾ ਹੇਤੂ ਉਹ ਪਦ 'ਚ ਸ਼ਕਤੀ ਨੂੰ ਗਿਣਦੇ ਆ। ਜਿਸ ਤਰ੍ਹਾਂ ਘਟ ਪਦ ਦਾ ਵਿਖੇ ਕਲਸ ਰੂਪ ਅਰਥ ਕੇ ਗਿਆਨ ਕੀ ਹੇਤੁਤਾ ਰੂਪ ਸ਼ਕਤਾ। ਘਟ ਕਹੋ, ਘੜਾ ਕਹੋ, ਕਲਸ ਕਹੋ, ਉਹਨਾਂ ਦਾ ਅਰਥ ਇੱਕੋ ਹੀ ਹੈ, ਉਹਦੀ ਸ਼ਕਤੀ ਹੈ ਘੜਾ, ਮਤਲਬ ਘੜਾ। ਸੋ ਸ਼ਕਤੀ ਹੈ। इस रीति से व्याकरण भूषण ग्रंथ में हर की कारकों प्रमाण लेके शक्ति कही है। अथवा व्याकरण के जो भूषण कहिए, उत्तम वैराग्य व्याकरण के ने हर की कारिका कही है, श्लोक को देख के कहते हैं। व्याकरण की रीति से शक्ति का खंडन। अर्ध शारद शंकर स्वामी। सुन शिष्य व्याकरण मत में। ਉਹ ਕਹਿੰਦੇ, ਹੇ ਸ਼ਿਸ਼ਯ ਸੇਵਕ, ਤੂੰ ਵਿਆਕਰਨ ਮਤ ਦੀ ਗੱਲ ਨੂੰ ਸੁਣਨਾ ਕਰ। ਕੀ ਕਹਿੰਦੇ? ਪ੍ਰਬਲ ਦੂਖਣ ਏਕ, ਇੱਕ ਬੜਾ ਪ੍ਰਬਲ ਕਥਨ ਇਹਦੇ 'ਚ ਦੂਸ਼ਣ ਹੈ, ਯਾਨੀ ਇਹਦੇ 'ਚ ਘਾਟ ਹੈ, ਇੱਕ ਡੈਫੀਸ਼ੀਐਂਸੀ ਹੈ। ਸਮਰੱਥ ਪਦ ਮੇਂ ਨਾ ਜਹ ਹੈ, ਜਿਹੜਾ ਸਮਰੱਥ ਪਦ ਹੈ ਉਹਦੇ ਵਿੱਚ ਇਹ ਸ਼ਕਤੀ ਨਹੀਂ ਹੈ। ਪੁੱਛ ਤਾਹਿ ਵਿਵੇਕ, ਵਿਵੇਕ ਸਹਿਤ ਨੂੰ ਪੁੱਛਣਾ ਕਰ, ਸੁਣਨਾ ਕਰ। ਉਹ ਕੀ ਹੈ ਉਹ? ਭਾਖੈ ਜੂ ਹੈ ਤੋ ਸ਼ਕਤ ਮਾਨੋ। ਜੇ ਭਾਖੈ ਕਥਨ ਵਿੱਚ ਆਉਂਦੀ ਹੋਵੇ ਤਾਂ ਉਹਨੂੰ ਸ਼ਕਤ ਤੁਸੀਂ ਕਹੋ। ਤਾਹਿ ਲੋਕ ਪ੍ਰਸਿੱਧ, ਲੋਕ ਵਿੱਚ, ਲੋਕਾਚਾਰ ਵਿੱਚ ਵੀ ਇਹ ਪ੍ਰਸਿੱਧ ਗੱਲਬਾਤ। ਚਲੋ, ਕਰੋ ਗੱਲਬਾਤ।
ਠੀਕ ਹੈ।
ਠੀਕ ਹੈ।
9 ਤਰੀਕ ਨੂੰ ਦਿਓ ਦਰਸ਼ਨ।
ਹਾਂ, ਠੀਕ ਹੈ ਜੀ। ਹੈ ਸਿੱਧ। ਸਮਰੱਥਿਆ ਪਦ ਅਰਥ ਜੋਗ ਰੂਪ ਕਹਿਤ ਹੀ ਸੰਜੋਗ। ਕਹਿੰਦੇ ਜਿਹੜਾ ਪਦ ਅਰਥ ਹੈ ਸ਼ਬਦ ਦਾ, ਜਿਵੇਂ ਉਹ ਕਹਿ ਲਓ ਬਈ ਈਸ਼ਵਰ ਹੈ, ਇਹ ਪਦ ਹੋ ਗਿਆ, ਇਹ ਵਰਣ ਹੋ ਗਿਆ, ਤਾਂ ਈਸ਼ਵਰ ਦੀ ਹੈਤਾ ਜਿਹੜੀ ਹੈ, ਉਹ ਸ਼ਬਦ ਦੀ ਸ਼ਕਤੀ ਹੈ ਵੀ ਈਸ਼ਵਰ ਹੈਗਾ। तो बहुत ही ਸੰਵਰੋਧ ਜੋ ਔਰ ਦੂਖਣ ਦੇਖੋ ਤੋ ਗ੍ਰੰਥ ਦਰਪਣ ਸੋ, ਵੀ ਜਿਹੜਾ ਗ੍ਰੰਥ ਦਰਪਣ ਗ੍ਰੰਥ ਨਾਮ ਦਾ ਇੱਕ ਗ੍ਰੰਥ ਹੈ, ਉਹਨੂੰ ਦੇਖੋ, ਇਹਦੇ 'ਚ ਹੋਰ ਵੀ ਦੂਸ਼ਣ ਦੇਖਣ ਨੂੰ ਮਿਲਣਗੇ। ਹਾਂ, ਪ੍ਰਥਮ ਪਾਠ ਸਪਸ਼ਟ ਹੈ। शिष्य, अर्थ ज्ञान की हेतुता रूप योग्यता को जो शक्ति माने, ਅਰਥ ਗਿਆਨ ਕੀ, ਘੜਾ ਜਾਂ ਕਲਸ ਕਹਿਣ ਨਾਲ ਘੜੇ ਦਾ ਜਿਹੜਾ ਬੋਝ ਹੁੰਦਾ, ਉਹਨੂੰ ਹੇਤੁਤਾ ਰੂਪ ਯੋਗਤਾ ਕੋ ਜੋ ਸ਼ਕਤੀ ਮਾਨੇ, ਤਾ ਕੋ ਜਹ ਵਿਵੇਕ ਪੁੱਛਿਆ ਚਾਹੀਏ। ਉਹਨੂੰ ਚੰਗੀ ਤਰ੍ਹਾਂ ਪੁੱਛੋ ਕਿ ਤੇਰੇ ਮਤ ਮੇਂ ਪਦ ਵਿਖੇ ਸਮਰੱਥ ਹੈ ਅਥਵਾ ਨਹੀਂ ਹੈ।
प्रथम पक्ष कहे तो हमारे मत की शक्ति चल में सिद्ध होवे। जो तृतीय पाद में कहे हैं, भाखे जो है तो इति, जाका अन्वय जो कहिए जो भाखै, तो लोक प्रसिद्ध शक्ति ताहि मानोगे। अब जो वैयाकरण कहे पद में समर्थ है, तो लोक में प्रसिद्ध जो समर्थ्य रूप शक्ति है, ताहि पद में भी मानो। पद में अर्थ ज्ञान की ਜਿਹੜੀ जनकता रूप योग्यता, ताकू शक्ति मत मानो, ਉਹਨੂੰ ਸ਼ਕਤੀ ਨਾ ਮਾਨੋ। ਇੱਕ ਪਦ ਕਹਿਣ ਨਾਲ, ਜਲ ਕਹਿਣ ਨਾਲ, ਜਲ ਦੀ ਠੰਡਕ, ਜਲ ਦਾ ਗਰਮ ਹੋਣਾ, ਜਲ ਦਾ ਤਰਲ ਰੂਪ ਹੋਣਾ ਵੀ ਸ਼ਕਤੀ ਹੈ। ਅਗਨੀ ਕਹਿਣ ਦੇ ਨਾਲ, ਅਗਨੀ ਦਾਹ ਦਾ ਰੂਪ ਹੈ, ਉਹਦੀ ਸ਼ਕਤੀ ਹੈ, ਸਾੜਨ ਦੀ ਸ਼ਕਤੀ ਹੈ। अभिप्राय ये है, जो पद में समर्थ्य अंगीकार करे, ताकू समर्थ्य से भिन्न रूप शक्ति का मानना योग्य नहीं। ਜੇ ਅਸੀਂ ਉਹਨੂੰ ਅੱਗ ਨੂੰ, ਅੱਗ ਦੀ ਸ਼ਕਤੀ ਜਿਹੜੀ ਹੈ ਜਾਲਣ ਦੀ, ਉਹਨੂੰ ਭਿੰਨ ਨਹੀਂ ਕਰ ਸਕਦੇ, ਇੱਕੋ ਜਿਹੀ, ਕਿੰਤੂ ਸਮਰੱਥ ਰੂਪੀ ਸ਼ਕਤੀ ਹੈ, ਇਹ ਮੰਨਣਾ ਯੋਗ ਹੈ। ਕਾਹੇ ਤੇ ਸਮਰੱਥ, ਸਮਰੱਥ ਮਾਨੇ ਕਰਨ ਦੇ ਯੋਗ, ਬਲ, ਜੋਰ ਔਰ ਸ਼ਕਤੀ, ਇਹ ਚਾਰ ਨਾਮ ਇੱਕ ਵਸਤੂ ਦੇ ਲੋਕ ਵਿੱਚ ਪ੍ਰਸਿੱਧ ਹੈ। ਸਮਰੱਥ ਕਹਿ ਲਓ, ਜੋਰ ਕਹਿ ਲਓ, ਤਾਕਤ ਕਹਿ ਲਓ, ਸ਼ਕਤੀ ਕਹਿ ਲਓ ਔਰ ਬਲ ਕਹਿ ਲਓ, ਇਹ ਚਾਰੇ ਜਿਹੜੇ ਨਾਮ ਹੈ ਨਾ, ਇੱਕ ਵਸਤੂ ਦੇ ਲੋਕ ਵਿੱਚ ਪ੍ਰਸਿੱਧ ਹੈ। जोरहीन को लोक कहे हैं, कहे साध रूप ਕਹੇ ਹੈ, ਨਹੀਂ।
जोरहीन को लोक कहे हैं, ये सामर्थ्य।
ਜਿਹਦੇ ਚ ਬਲ ਨਾ ਹੋਵੇ, ਉਹਨੂੰ ਕਹਿੰਦੇ ਸਮਰੱਥਹੀਨ ਹੈ, ਸ਼ਕਤੀਹੀਨ ਹੈ। ਬਲਹੀਨ ਨੂੰ ਕਹਿੰਦੇ ਸ਼ਕਤੀਹੀਨ ਹੈ। और भजित अन्न को कहे हैं, याके विखे अंकुर उत्पत्ति की ਸਮਰੱਥਾ ਨਹੀਂ ਹੈ। ਜਿਹੜਾ ਖਾਣ ਵਾਲਾ ਅੰਨ ਹੈ, ਰੋਟੀ ਬਣੀ ਹੋਈ ਹੈ, ਉਸ ਵਿੱਚ ਉਗਣ ਦੀ ਸ਼ਕਤੀ ਨਹੀਂ ਹੈ, बल नहीं है, शक्ति नहीं, जोर भी नहीं। इस रीति से समर्थ और शक्ति की एकता लोक में प्रसिद्ध है और बुद्धि में भी समर्थ रूपी शक्ति निर्णीत माने निर्धारित की हुई है और जाते पद में समर्थ्य रूपी शक्ति माननी योग्य है। और पद में समर्थ्य मान के ता से भिन्न योग्यता को शक्ति कहने का लोक प्रसिद्ध के विरोध बिना और फल नहीं, केवल लोक प्रसिद्ध का विरोध ही फल। ਇਹ ਕਥਾ ਵਾਰਤਾ ਚ ਨਹੀਂ ਆਉਂਦਾ ਇਹ। ਚਲੋ ਗਿਆਨ ਵਾਸਤੇ ਉਹਨੇ ਗੱਲ ਕਹੀ ਹੈ ਵੀ ਅਗਨੀ ਕਹਿਣ ਨਾਲ ਉਹਦੀ ਸਮਰੱਥਾ, ਉਹਦਾ ਬਲ ਪ੍ਰਤੀਤ ਹੈ। ਨਿਰਧਨ ਕਹਿਣ ਨਾਲ ਅਗਲੇ ਦਾ ਜਿਹੜਾ ਕਮਜ਼ੋਰ, ਆਰਥਿਕ ਪੱਖੋਂ ਕਹਿਣ ਨਾਲ ਦਾ ਜਿਹੜਾ ਸ਼ਬਦ ਦਾ ਸ਼ਕਤੀ ਪ੍ਰਤੀਤ ਹੁੰਦੀ ਹੈ। ਤੋ
ऐसे कहे सामर्थ्य ताकू ही हम यो ज्ञात कहे हैं, तो हमारा ही मत सिद्ध होवे है। और ऐसे कहे हम सामर्थ्य अंगीकार करें तो सामर्थ्य रूप शक्ति पद में संभवे, सो सामर्थ्य को अंगीकार
सामर्थ्य को
सामर्थ्य को अंगीकार ही नहीं करते। याते अर्थ ज्ञान की जनकता रूप योग्यता ही पद में शक्ति है। ताकू यह पूछिया चाहिए, सामर्थ्य का अभाव केवल पद में ही अंगीकार करे है अथवा बन आद सर्व पदार्थन में सामर्थ्य का अभाव अंगीकार करे है। जो अंत पख कहे तो बन आदिक पदार्थन में सामर्थ्य रूप शक्ति के प्रतिपादन में उकत जो जुक्ति तिनों ते खंडित है। और प्रथम
ਬਲਹੀਨ ਕਿਸੇ ਨੂੰ ਕਹੋਗੇ ਬਲਹੀਨ, ਤਾਂ ਉਹਦੀ ਸਰੀਰਕ ਕਮਜ਼ੋਰੀ ਦਾ ਜ਼ਿਕਰ ਆਏਗਾ ਵੀ ਕਮਜ਼ੋਰ। ਧਨਹੀਨ ਕਹੋਗੇ ਤਾਂ ਨਿਰਧਨਤਾ ਉਹਦੀ ਆ ਗਈ। ਪਰ ਨਿਰਧਨਤਾ ਜਿਹੜੀ ਹੈ, ਉਹ ਸ਼ਬਦ ਦੀ ਸ਼ਕਤੀ ਹੈ, ਬਲਹੀਨ ਜਾਂ ਧਨਹੀਨ ਕਹਿੰਦੇ। ਇਹ ਕੀ ਕਹਿੰਦਾ ਹੈ? ਪ੍ਰਥਮ ਪੱਖ।
और प्रथम पख कहे तो ताके विखे अत्यंत पख उक्ति दोख तो यद्यपि नहीं है, काहे ते जो बन आदिक सर्व पदार्थ, हाँ जी,
बहन
बहन आदिक सर्व पदार्थन में सामर्थ्य रूप शक्ति नहीं माने तो प्रतिबंधक ते दाहक का अभाव बने नहीं। यह अंत पख में दोख है, सो दोख प्रथम पख में नहीं। काहे ते बहन आदिक सर्व पदार्थन में तो सामर्थ्य रूप
शक्ति
है, याते प्रतिबंधक ते दाहक के अभाव का असंभव नहीं। परंतु पद के विखे अर्थ ज्ञान की जनकता रूप योग्यता से भिन्न सामर्थ्य रूप शक्ति नहीं। किंतु पद
ਘੜਾ ਕਹਿਣ ਨਾਲ ਕਲਸ਼ ਦਾ ਗਿਆਨ ਤਾਂ ਹੋਏਗਾ, ਪਰ ਉਹਦੇ ਵਿੱਚ ਘੜੇ ਦੀ ਕੀ ਸ਼ਕਤੀ ਹੈ, ਉਹ ਨਹੀਂ ਘੜਾ ਕਹਿਣ ਨਾਲ।
किंतु पद में अर्थ की योग्यता ही शक्ति है। यह प्रथम पख है। ताके विखे प्रतिबंधक ते दाहक असंभव रूप दोख तो नहीं तथापि पद विखे भी बहन की न्याई सामर्थ्य का अंगीकार अवश्य किया चाहिए।
है।
यह प्रतिपादन करे है। शंकर के दो पादन ते नाहे जो असमर्थ इत्यादि
सविरोध पर्यंत नाहि कहिए, पद में सामर्थ का अंगीकार नहीं, तो जो असमर्थ पद सो योग्य कहिए, अर्थ ज्ञान का जनक है, यह सिद्ध कहिए मत का निश्चय है, सो असंगत है। काहे
ਕਿਉਂ?
काहे ते पद असमर्थ है और अर्थ योग्य कहिए, अर्थ ज्ञान का जनक है। यह वाक्य नपुंसक का अमोघ बीरज है। इस
ਜਿੱਦਾਂ ਕਹੇ ਨਾ, ਇਹ ਨਪੁੰਸਕ ਆਦਮੀ ਦੇ ਵੀਰਜ ਹੈ, ਨਪੁੰਸਕ ਦੇ ਵੀਰਜ ਹੁੰਦਾ ਹੀ ਨਹੀਂ, ਤਾਂ ਹੀ ਤਾਂ ਨਪੁੰਸਕ ਹੈ।
इस वाक्य की न्यायी कहते ही सविरोध है, विरोध सहित है। सामर्थ सहित का नाम समर्थ है और सामर्थ रहित का नाम असमर्थ है। असमर्थ से कोई कार्य होवे नहीं, यह लोक में प्रसिद्ध है।
ਅਸਮਰੱਥ ਜਿਹੜਾ
ਇੱਕੋ ਹੀ ਗੱਲ ਲਿਖੀ ਹੈ ਜੀ, ਸਮਰਥ ਰਹਿਤ ਹੀ, ਨੀਚੇ ਵੀ ਸਮਰਥ ਰਹਿਤ।
ਨਹੀਂ, ਸਮਰਥ ਰਹਿਤ ਨੂੰ ਸਮਰਥ, ਅਸਮਰਥ ਰਹਿਤ ਨੂੰ ਅਸਮਰਥ।
ਅਸਮਰੱਥ ਦਾ ਕੋਈ ਕੰਮ ਹੁੰਦਾ ਹੀ ਨਹੀਂ।
याते असमर्थ पद से भी अर्थ का ज्ञान रूप ज्ञान रूप का कार्य बने नहीं, याते पद में सामर्थ मानना योग्य है।
ਕਾਰਜ ਬਣੇ ਨਹੀਂ।
जब सामर्थ पद में अंगीकार किया, तब शक्ति भी पद में सामर्थ रूप ही माननी योग्य है। इस रीति से अर्थ ज्ञान की जनकता रूप योग्यता पद में शक्ति नहीं, किंतु सामर्थ्य रूप ही शक्ति है। जो व्याकरण मत में और दूखन देखना होवे, तो शक्ति के निरूपण में दर्पण ग्रंथ को शोध कहिए, दोख दूखन क्लिष्ट है, याते दर्पण उक्ति दूखन लिखिया नहीं।
ਇਹ ਉਹਨੇ ਦੱਸਦਾ ਕਿ ਇਹਦੇ ਦੇਖਣਾ ਤਾਂ ਦਰਪਣ ਨਾਮ ਦੇ ਗ੍ਰੰਥ ਤੇ ਦੇਖਣਾ। ਕੋਈ ਕਥਾ ਚ ਨਹੀਂ ਹੁੰਦਾ ਕੰਮ।